ਹਰਚਰਨ ਸਿੰਘ ਭੁੱਲਰ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਤਾਂ ਹੋ ਗਿਆ ਤੇ ਈਡੀ ਵਾਲੇ ਮਾਮਲੇ ਦੀ ਤਿਆਰੀ ਹੈ। ਫਿਰ ਦੋ ਫਾਰਮ ਹਾਊਸਾਂ ਦਾ ਜ਼ਿਕਰ ਆਇਆ ਕਿ ਲੁਧਿਆਣਾ ਖੇਤਰ ਦੇ ਨੇੜੇ ਤੇੜੇ ਦੋ ਫਾਰਮ ਹਾਊਸ। ਹੁਣ ਕਹਿੰਦੇ ਨੇ ਜੀ ਬਠਿੰਡਾ ਕੋਲ ਵੀ ਬਾਰਾਂ ਏਕੜ ਜ਼ਮੀਨ ਖਰੀਦੀ ਹੈ। ਕੁੱਲ ਇੱਕ ਸੌ ਸਤਾਹਠ ਏਕੜ ਦੇ ਕਰੀਬ ਜ਼ਮੀਨ ਦੇ ਮਾਲਕ ਨੇ ਜਨਾਬ। ਕੈਨੇਡਾ ਦੇ ਵਿੱਚ ਤਿੰਨ ਫਲੈਟ ਤੇ ਦੁਬਈ 'ਚ ਦੋ ਫਲੈਟ। ਕਹਿੰਦੇ ਜੀ ਪਾਸਪੋਰਟ ਜ਼ਬਤ ਕਰੋ, ਅਚਾਨਕ ਦੁਬਈ ਦੇ ਗੇੜੇ ਕਿਉਂ ਵਧੇ, ਦੀ ਜਾਂਚ ਕਰੋ। ਦੁਬਈ ਦੇ ਵਿੱਚ ਹਰਚਰਨ ਭੁੱਲਰ ਦੇ ਇਕੱਲੇ ਫਲੈਟ ਹੀ ਨਹੀਂ ਹੈਗੇ, ਢਾਬੇ ਹੋਟਲ ਵੀ ਚੱਲਦੇ। ਕਹਿੰਦੇ ਜੀ ਦੁਬਈ ਦੇ ਵਿੱਚ ਤਿੰਨ ਹੋਟਲ ਲੱਭ ਗਏ। ਹਰਚਰਨ ਸਿੰਘ ਭੁੱਲਰ, ਇੱਕ ਤੋਂ ਬਾਅਦ ਇੱਕ ਖੁਲਾਸਾ, ਨਵੇਂ ਤੋਂ ਬਾਅਦ ਨਵੀਆਂ ਪਰਤਾਂ। ਜਿਵੇਂ ਪਿਆਜ਼ ਉਧੇੜੀ ਦਾ ਨਾ, ਉਵੇਂ ਹਰ ਤਾਰੀ ਜਾਓ ਛਿਲਕ ਉਹਦੀ, ਅੰਦਰੋਂ ਫਿਰ ਨਵੀਂ ਛਿਲਕ, ਫਿਰ ਛਿਲਕ ਤਾਰੀ ਜਾਓ। ਹੁਣ ਛਿਲਕਾਂ ਹੀ ਇੰਨੀਆਂ ਉਧੜ ਰਹੀਆਂ ਕਿ ਹਰ ਛਿਲਕ ਉਤਰਨ ਤੇ ਨਵਾਂ ਰਾਜ਼ ਖੁੱਲ੍ਹਦਾ। ਜੀ ਹਾਂ, ਹਰਚਰਨ ਸਿੰਘ ਭੁੱਲਰ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਤਾਂ ਹੋ ਗਿਆ ਤੇ ਈਡੀ ਵਾਲੇ ਮਾਮਲੇ ਦੀ ਤਿਆਰੀ ਹੈ। ਪਹਿਲਾਂ ਭ੍ਰਸ਼ਟਾਚਾਰੀ ਮਾਮਲੇ 'ਚ, ਰਿਸ਼ਵਤਖੋਰੀ ਮਾਮਲੇ 'ਚ ਸੀਬੀਆਈ ਦੇ ਰਡਾਰ ਤੇ ਆਏ ਤੇ ਉਹ ਗ੍ਰਿਫਤਾਰੀ ਹੋ ਗਈ। ਫਿਰ ਐਕਸਾਈਜ਼ ਐਕਟ ਤਹਿਤ ਇੱਕ ਪਰਚਾ ਦਰਜ ਹੋ ਗਿਆ, ਵਿਦੇਸ਼ੀ ਸ਼ਰਾਬ ਮਿਲ ਗਈ ਲੱਖਾਂ ਦੀ। ਫਿਰ ਉਹ ਜਿੰਨਾ ਮਾਲ ਬਰਾਮਦ ਹੋਇਆ, ਚਾਹੇ ਉਹ ਸਾਢੇ ਸੱਤ ਲੱਖ ਕਰੋੜ ਨਗਦ ਹੋਵੇ, ਚਾਹੇ ਢਾਈ ਤਿੰਨ ਕਰੋੜ ਦਾ ਗਹਿਣਾ ਗੱਟਾ ਹੋਵੇ, ਹੈਂ, ਚਾਹੇ ਲਗਜ਼ਰੀ ਕਾਰਾਂ ਗੱਡੀਆਂ ਹੋਣ, ਚਾਹੇ ਲਗਜ਼ਰੀ ਘੜੀਆਂ ਹੋਣ, ਹੈ ਨਾ, ਫਿਰ ਚਾਹੇ ਉਹ ਸ਼ਰਾਬ ਹੋਵੇ, ਜੋ ਕੁਝ ਬਰਾਮਦ ਹੋ ਰਿਹਾ, ਫਿਰ ਕੋਠੀ ਦਾ ਕਿੰਨਾ ਜੀ, ਜ਼ਮੀਨਾਂ ਦਾ ਕਿੰਨਾ ਜੀ, ਉਹ ਹਿਸਾਬ ਕਿਤਾਬ ਹੋਵੇ, ਉਹਦੇ ਆਧਾਰ ਦੇ ਉੱਤੇ ਹੁਣ ਤੀਜਾ ਕੇਸ ਆਮਦਨ ਤੋਂ ਵੱਧ ਜਾਇਦਾਦ ਦਾ ਹੋ ਗਿਆ। ਪਰ ਇੰਤਜ਼ਾਰ ਸਾਰਿਆਂ ਨੂੰ ਕਿ ਈਡੀ ਕਿੱਦਣ ਆ ਰਹੀ ਹੈ, ਕਿਉਂਕਿ ਇਹ ਮੰਨਿਆ ਜਾ ਰਿਹਾ ਸੀ ਕਿ ਇਹਦਾ ਵਿਦੇਸ਼ੀ ਕਨੈਕਸ਼ਨ ਨਿਕਲਣਾ। ਜਦੋਂ ਇੱਕ ਲੋਕਰ ਖੁੱਲ੍ਹਿਆ, ਉਹਦੇ ਵਿੱਚੋਂ ਪੰਜਾਹ ਪਚਵੰਜਾ ਫਲੈਟ ਇਕੱਠੇ ਡਿੱਗੇ, ਉਹਨਾਂ ਚੋਂ ਤਿੰਨ ਫਲੈਟ ਕੈਨੇਡਾ ਦੇ, ਦੋ ਫਲੈਟ ਦੁਬਈ ਦੇ ਡਿੱਗੇ, ਤਦ ਕਹਿੰਦੇ ਲੈ ਵੀ ਵਿਦੇਸ਼ੀ ਕਨੈਕਸ਼ਨ ਲੱਭ ਗਿਆ। ਪਰ ਕੀ ਇਹ ਕਨੈਕਸ਼ਨ ਸਿਰਫ ਫਲੈਟਾਂ ਤੱਕ ਸੀਮਤ ਹੈ? ਜੇ ਸੀਬੀਆਈ ਦੇ ਕੋਲ ਹਾਸਲ ਹੋਏ ਤੱਥ ਸੱਚ ਮੰਨੀਏ ਤੇ ਜੇ ਜ਼ਮੀਨ ਜਾਇਦਾਦ ਦੀ ਨਵੀਂ ਪੈਮਾਇਸ਼ ਦੇ ਹਵਾਲੇ ਨਾਲ ਮੰਨੀਏ, ਤਾਂ ਜੀ ਦਾਇਰਾ ਤਾਂ ਬਹੁਤ ਵੱਡਾ ਹੁੰਦਾ ਜਾ ਰਿਹਾ। ਇੱਕ ਪਾਸੇ ਪੰਜਾਬ 'ਚ, ਦੂਏ ਪਾਸੇ ਭਾਰਤ 'ਚ, ਤੀਏ ਪਾਸੇ ਵਿਦੇਸ਼ 'ਚ। ਜ਼ਮੀਨ ਦੇ ਹਵਾਲੇ ਨਾਲ ਕਿਹਾ ਜਾ ਰਿਹਾ ਸੀਗਾ ਜੀ ਕਿ ਇਕਹੱਤਰ ਦੇ ਕਰੀਬ ਜਾਇਦਾਦਾਂ ਦੀ ਮਿਲ ਗਿਆ ਰਿਕਾਰਡ ਕਿ ਜੀ ਇਕਹੱਤਰ ਜਾਇਦਾਦਾਂ ਨੇ, ਜਿਹ 'ਚੋਂ ਪੰਜਾਹ ਪਚਵੰਜਾ ਤਾਂ ਫਲੈਟ ਦੀ ਗੱਲ ਆ ਰਹੀ ਸੀ। ਫਿਰ ਦੋ ਫਾਰਮ ਹਾਊਸਾਂ ਦਾ ਜ਼ਿਕਰ ਆਇਆ ਕਿ ਲੁਧਿਆਣਾ ਖੇਤਰ ਦੇ ਨੇੜੇ ਤੇੜੇ ਦੋ ਫਾਰਮ ਹਾਊਸ ਨੇ। ਹੁਣ ਕਹਿੰਦੇ ਨੇ ਜੀ ਬਠਿੰਡਾ ਕੋਲ ਵੀ ਬਾਰਾਂ ਏਕੜ ਜ਼ਮੀਨ ਖਰੀਦੀ ਹੈ। ਕੁੱਲ ਇੱਕ ਸੌ ਸਤਾਹਠ ਏਕੜ ਦੇ ਕਰੀਬ ਜ਼ਮੀਨ ਦੇ ਮਾਲਕ ਨੇ ਜਨਾਬ, ਇੱਕ ਸੌ ਸਤਾਹਠ ਏਕੜ।
ਮਤਲਬ ਦੋ ਢਾਈ ਲੱਖ ਰੁਪਈਆ ਮਹੀਨਾ ਕਮਾਉਣਾ ਵੀ ਹੈ, ਉਹ 'ਚੋਂ ਟੈਕਸ ਵੀ ਤਾਰਨਾ ਹੈ ਤੇ ਘਰ ਵੀ ਚਲਾਉਣਾ ਹੈ। ਮਤਲਬ ਇਹ ਬੜੇ ਘਰਾਂ ਦੀ ਗੱਲ ਕਰਦਾ ਮੈਂ, ਆਪਣੇ ਵਾਲਾ ਥੋੜ੍ਹਾ ਕਿ ਤੀਹ ਪੈਂਤੀ ਹਜ਼ਾਰ ਰੁਪਈਏ ਨਾਲ ਮਹੀਨੇ ਦਾ ਗੁਜ਼ਾਰਾ ਹੋ ਜਾਂਦਾ। ਤੇ ਉਹਦੇ ਬਾਵਜੂਦ ਵੀ ਤੁਸੀਂ ਇੰਨੇ ਸੇਵਿੰਗ ਦੇ ਵਿੱਚ ਮਾਹਰ ਹੋ, ਇੰਨੀ ਆਰਥਿਕ ਮਹਾਰਤ ਰੱਖਦੇ ਹੋ ਕਿ ਤੁਸੀਂ ਇੱਕ ਸੌ ਸਤਾਹਠ ਏਕੜ ਜ਼ਮੀਨ ਵੀ ਖਰੀਦ ਲੈਂਦੇ ਹੋ, ਸੱਤ ਕਰੋੜ ਰੁਪਈਆ ਨਗਦ ਵੀ ਇਕੱਠਾ ਕਰ ਲੈਂਦੇ ਹੋ, ਗਹਿਣਾ ਗੱਟਾ ਵੀ ਇੰਨਾ ਢਾਈ ਕਿੱਲੋ ਇਕੱਠਾ ਕਰ ਲੈਂਦੇ ਹੋ, ਗੱਡੀਆਂ ਤੇ ਘੜੀਆਂ ਵੀ ਲੈ ਲੈਂਦੇ ਹੋ। ਕਮਾਲ ਹੈ ਜਨਾਬ, ਇਹੋ ਜਿਹੀ ਵਿੱਦਿਆ ਤਾਂ ਹਰ ਭਾਰਤੀ ਨੂੰ, ਹਰ ਪੰਜਾਬੀ ਨੂੰ ਦੇ ਦਿਓ, ਫਿਰ ਉਹ ਵੀ ਉਹ ਵੀ ਜੋੜਨਾ ਸਿੱਖ ਲਵੇ, ਉਹਨੂੰ ਜੋੜਨਾ ਨਹੀਂ ਆਉਂਦਾ ਸ਼ਾਇਦ। ਪਰ ਜਨਾਬ ਗੱਲ ਇੱਥੇ ਤੱਕ ਨਹੀਂ ਰੁਕੀ। ਕੈਨੇਡਾ ਦੇ ਵਿੱਚ ਤਿੰਨ ਫਲੈਟ ਤੇ ਦੁਬਈ 'ਚ ਦੋ ਫਲੈਟ। ਕਹਿੰਦੇ ਜੀ ਪਾਸਪੋਰਟ ਜ਼ਬਤ ਕਰੋ, ਅਚਾਨਕ ਦੁਬਈ ਦੇ ਗੇੜੇ ਕਿਉਂ ਵਧੇ, ਇਹਦੀ ਜਾਂਚ ਕਰੋ। ਦਸ ਗੇੜੇ ਦੁਬਈ ਦੇ, ਮਤਲਬ ਬੰਦਾ ਕੈਨੇਡਾ ਅਮਰੀਕਾ ਜਾਵੇ ਨਾ ਪੰਜਾਬੀ ਬੰਦਾ, ਲੋਕ ਕਹਿੰਦੇ ਠੀਕ ਆ ਵੀਰ, ਹੁਣ ਤਾਂ ਰਿਸ਼ਤੇਦਾਰੀ ਉੱਥੇ ਹੀ ਆ, ਪੰਜਾਬ ਹੀ ਉੱਥੇ ਵੱਸਦਾ ਜੀ, ਜਵਾਕ ਉੱਥੇ ਹੋਣੇ, ਤਾਏ ਚਾਚਿਆਂ ਦੇ ਨਿਆਣੇ ਹੋਣੇ, ਮਿੱਤਰਚਾਰਾ ਹੋਣਾ, ਭਾਈਚਾਰਾ ਹੋਣਾ, ਸੈਮੀਨਾਰ ਹੁੰਦੇ ਆ ਜੀ, ਮੀਟਿੰਗਾਂ ਹੁੰਦੀਆਂ ਜੀ, ਸਮਾਗਮ ਹੁੰਦੇ ਆ ਜੀ, ਜਾਂਦਾ ਹੀ ਰਹਿੰਦਾ ਬੰਦਾ। ਕੈਨੇਡਾ ਅਮਰੀਕਾ ਕੋਈ ਨਹੀਂ ਦੇਖਦਾ ਕਿ ਕੌਣ ਜਾ ਰਿਹਾ ਕੌਣ ਆ ਰਿਹਾ। ਪਰ ਦੁਬਈ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਦਸ ਗੇੜੇ, ਉਹ ਵੀ ਤਾਜ਼ੇ ਤਾਜ਼ੇ ਫਟਾਫਟ ਆਉਣ ਜਾਣ। ਤੇ ਫਿਰ ਜਦੋਂ ਰਿਕਾਰਡ ਫਰੋਲਿਆ, ਕਹਿੰਦੇ ਜਨਾਬ ਦੁਬਈ ਦੇ ਵਿੱਚ ਹਰਚਰਨ ਭੁੱਲਰ ਦੇ ਇਕੱਲੇ ਫਲੈਟ ਹੀ ਨਹੀਂ ਹੈਗੇ, ਢਾਬੇ ਹੋਟਲ ਵੀ ਚੱਲਦੇ ਆ। ਜੀ ਹਾਂ, ਕਹਿੰਦੇ ਜੀ ਦੁਬਈ ਦੇ ਵਿੱਚ ਤਿੰਨ ਹੋਟਲ ਲੱਭ ਗਏ, ਉਹਨਾਂ ਚੋਂ ਇੱਕ ਅੱਧਾ ਪਤਾ ਨਹੀਂ ਆਪਣਾ ਹੈ, ਦੋ ਤਿੰਨ ਸ਼ਾਇਦ ਲੀਜ਼ ਤੇ ਨੇ, ਹੈ ਨਾ। ਭਤੀਜਾ ਕਾਰੋਬਾਰ ਦੇਖਦਾ, ਹਿੱਸਾ ਪੱਤਾ ਵੀ ਬਣਾਉਂਦਾ, ਹਿਸਾਬ ਕਿਤਾਬ ਬਣਾ ਕੇ ਕਹਿੰਦੇ ਪਹੁੰਚਾਉਂਦਾ ਵੀ ਇਹ ਸਾਰਾ ਸਭ। ਮਤਲਬ ਫਲੈਟਾਂ ਦਾ ਕਿਰਾਇਆ ਕਹਿੰਦੇ ਪਤਨੀ ਦੇਖਦੀ ਸੀ, ਹੋਟਲਾਂ ਦੇ ਹਿਸਾਬ ਕਿਤਾਬ ਭਤੀਜਾ ਦੇਖਦਾ ਸੀ, ਤੇ ਐਂ ਕੰਮ ਸਾਰਾ ਵੰਡਿਆ ਵਾ ਸੀ। ਤੇ ਜ਼ਮੀਨਾਂ ਜਾਇਦਾਦਾਂ ਜਿਹੜੀ ਇੱਕ ਸੌ ਸਤਾਹਠ ਏਕੜ ਨੇ, ਉਹ 'ਚੋਂ ਕਹਿੰਦੇ ਆਪਣੇ ਨਾਮ ਵੀ ਨੇ, ਪਤਨੀ ਦੇ ਨਾਮ ਵੀ ਨੇ, ਬੱਚਿਆਂ ਦੇ ਨਾਮ ਵੀ ਨੇ, ਇੱਥੋਂ ਤੱਕ ਕਿ ਰਿਸ਼ਤੇਦਾਰਾਂ ਦੇ ਨਾਮ ਵੀ ਨੇ, ਤੇ ਉਹ ਤੋਂ ਗਾਂਹ ਵੀ ਕਈਆਂ ਦੇ ਨਾਮ ਹੋਣਗੇ। ਸੋ ਹੁਣ ਲਿਸਟ ਵੱਡੀ ਹੁੰਦੀ ਜਾ ਰਹੀ ਹੈ। ਇੱਕ ਲਿਸਟ ਸ਼ੁਰੂ ਦੇ ਵਿੱਚ ਸੀਬੀਆਈ ਨੇ ਸਤਾਈ ਕੁ ਬੰਦਿਆਂ ਦੀ ਬਣਾਈ ਸੀ, ਦੂਜੀ ਲਿਸਟ ਕ੍ਰਿਸ਼ਨੂ ਦੀ ਡਾਇਰੀ ਮਿਲਣ ਤੋਂ ਬਾਅਦ ਬਣ ਗਈ, ਉਹਦੇ ਵਿੱਚ ਕਈ ਨਾਮ, ਕਈ ਪਤੇ, ਕਈ ਖਾਤਿਆਂ ਦਾ ਵੇਰਵਾ ਉਹ ਆ ਗਿਆ। ਤੇ ਕਹਿੰਦੇ ਹੁਣ ਉਹ ਲਿਸਟ ਦੇ ਵਿੱਚ ਵਾਧਾ ਹੋਈ ਜਾਂਦਾ। ਕ੍ਰਿਸ਼ਨੂ ਦਾ ਰਿਮਾਂਡ ਵੀ ਤਾਂ ਆ ਗਿਆ ਭਾਈ। ਪਤਾ ਲੱਗ ਰਿਹਾ ਇੱਕ ਟੌਪ ਦੇ ਅਧਿਕਾਰੀ ਤੱਕ ਜਾਂਚ ਜਾ ਕੇ ਰੁਕ ਰਹੀ ਹੈ। ਟੌਪ ਦਾ ਅਧਿਕਾਰੀ, ਪੰਜਾਬ ਦੇ ਸਭ ਤੋਂ ਮੁੱਢਲੀ ਸਫਾ 'ਚ ਮੁੱਖ ਮੰਤਰੀ ਦੇ ਸੱਜੇ ਖੱਬੇ ਜਿਹੜੇ ਅਹੁਦੇਦਾਰ ਖੜ੍ਹਦੇ ਹੁੰਦੇ ਨਾ, ਮਤਲਬ ਇਹ ਨਹੀਂ ਗਾ ਜ਼ਰੂਰੀ ਕਿ ਮੌਜੂਦਾ ਹੀ ਹੋਵੇ, ਉਹ ਉਸ ਪੱਧਰ ਦਾ, ਉਸ ਰੈਂਕ ਦਾ ਅਧਿਕਾਰੀ ਜਿਹੜਾ ਸੱਜੇ ਖੱਬੇ ਖੜ੍ਹਨ ਵਾਲੇ ਅਧਿਕਾਰੀ ਹੁੰਦੇ ਆ, ਉਹਨਾਂ ਚੋਂ ਇੱਕ, ਉਸ ਤੱਕ ਜਾਂਚ ਜਾ ਰਹੀ ਹੈ। ਤੇ ਜੇ ਡੀਆਈਜੀ ਹਰਚਰਨ ਭੁੱਲਰ ਦੇ ਸਲੂਟ ਮਾਰਨ ਵਾਲੇ ਅਧਿਕਾਰੀਆਂ ਦੇ ਵਿੱਚੋਂ ਨਜ਼ਰਸਾਨੀ ਕਰੋ, ਕਹਿੰਦੇ ਜੀ ਡੀਐਸਪੀ ਆ ਗਏ ਰਡਾਰ ਤੇ ਦਰਜਨ ਦੇ ਕਰੀਬ, ਇੱਕ ਦਰਜਨ ਦੇ ਕਰੀਬ ਡੀਐਸਪੀ ਕਹਿੰਦੇ ਇਸ ਮਾਮਲੇ 'ਚ ਘਿਰ ਸਕਦੇ ਆ।
ਵੈਸੇ ਇੰਤਜ਼ਾਰ ਤਾਂ ਸਾਰਿਆਂ ਨੂੰ ਇਹ ਹੈ ਕਿ ਜਨਾਬ ਜਾਂਚ ਅੱਗੇ ਨੂੰ ਵਧਾਓ, ਉੱਪਰ ਨੂੰ ਲੈ ਕੇ ਜਾਓ, ਚੜ੍ਹਾਈ ਚੜ੍ਹੋ ਮਾੜੀ ਜਿਹੀ, ਉਤਰਾਈ ਨਹੀਂ। ਇੱਥੇ ਤਾਂ ਪੰਜਾਬ ਸਰਕਾਰ ਵੀ ਕਹਿੰਦੀ ਸੀ ਕਿ ਇੰਨੇ ਹੌਲਦਾਰ ਬਦਲਤੇ, ਉਹਨਾਂ 'ਚ ਇੰਸਪੈਕਟਰ ਇੱਕ ਦੋ ਸੀ, ਥਾਣੇਦਾਰ ਇੱਕ ਅੱਧਾ ਹੀ ਸੀ, ਡੀਐਸਪੀ ਤਾਂ ਸ਼ਾਇਦ ਹੈ ਹੀ ਇੱਕ ਸੀ। ਮਤਲਬ ਉਹ ਬਦਲੀਆਂ ਕਰਕੇ ਕਹਿੰਦੇ, ਬਦਲੀਆਂ ਕਰਕੇ ਕਿ ਲਓ ਜੀ ਭ੍ਰਿਸ਼ਟਾਚਾਰ ਤੋੜਤਾ ਜੀ ਅਸੀਂ, ਇਹ ਚੇਨ ਬਣੀ ਹੋਈ ਸੀ। ਭਾਈ ਆ ਬੜੀਆਂ ਚੇਨਾਂ ਸੱਤ ਕਰੋੜ ਵਾਲੀਆਂ, ਇਹ ਕਿਹਨੇ ਤੋੜਨੀਆਂ ਸੀ? ਜਾਂ ਕੀ ਇੱਕੋ ਚੇਨ ਸੀ ਇਹ? ਜੇ ਉਹਨਾਂ ਨੇ ਸੀਬੀਆਈ ਨੇ ਕਰ ਲਈ, ਬਾਕੀ ਜਾਂਚ ਤੁਸੀਂ ਕਰ ਰਹੇ ਹੋ? ਜਾਂ ਆਪਣੇ ਕੰਨੀ ਨੂੰ ਸੇਕ ਆਉਂਦਾ ਡਰ ਲੱਗਦਾ ਕਿਸੇ ਨੂੰ, ਜਾਂ ਪਿਛਲੀ ਕਿਸੇ ਸਰਕਾਰ ਕੰਨੀ ਨੂੰ ਸੇਕ ਜਾਂਦਾ ਡਰ ਲੱਗਦਾ, ਕਿਹਨੂੰ ਡਰ ਲੱਗਦਾ? ਸੋ ਕਹਿੰਦੇ ਜੀ ਵੱਡੀ ਗਿਣਤੀ 'ਚ ਡੀਐਸਪੀ ਰਡਾਰ ਤੇ ਆ ਗਏ ਨੇ ਤੇ ਦੋ ਤਿੰਨ ਵੱਡੇ ਅਧਿਕਾਰੀ ਨੇ, ਜਿਨ੍ਹਾਂ ਚੋਂ ਇੱਕ ਤਾਂ ਸਿਰੇ ਦੇ ਰੈਂਕ ਵਾਲੇ ਅਧਿਕਾਰੀਆਂ ਦੇ ਪੱਧਰ ਦਾ ਅਧਿਕਾਰੀ ਹੈ, ਤੇ ਆ ਜਾਇਦਾਦ ਜਿਹੜੀ ਇੱਕ ਸੌ ਸਤਾਹਠ ਏਕੜ ਨਿਕਲ ਆਈ ਹੈ ਹੁਣ, ਇਹਦਾ ਮਾਮਲਾ ਬਣ ਗਿਆ, ਤੇ ਦੁਬਈ ਦੇ ਹੋਟਲ। ਇਸ ਲਈ ਈਡੀ ਤਾਂ ਭਾਈ ਅੱਜ ਨਹੀਂ ਤਾਂ ਸਵੇਰੇ, ਸਵੇਰੇ ਨਹੀਂ ਤਾਂ ਪਰਸੋਂ ਨੂੰ, ਤਰਸੋਂ ਨੂੰ ਆਈ ਖੜੀ, ਕਿਉਂਕਿ ਸੀਬੀਆਈ ਨੇ ਹੁਣ ਇੱਕ ਪਾਸੇ ਕ੍ਰਿਸ਼ਨੂ ਤੋਂ ਪੁੱਛ ਕੇ ਸ਼ੁਰੂ ਕੀਤੀ ਹੈ ਤੇ ਦੂਏ ਪਾਸੇ ਇਕੱਤੀ ਤਰੀਕ ਆ ਗਈ ਤੇ ਕੱਲ੍ਹ ਨੂੰ ਜੁਡੀਸ਼ੀਅਲ ਹਿਰਾਸਤ ਖਤਮ ਹੋ ਜਾਣੀ ਆ, ਉਹ ਤੋਂ ਬਾਅਦ ਪੇਸ਼ੀ ਹੋਣੀ ਆ। ਦੇਖਦੇ ਹਾਂ ਜੀ ਦੁਬਾਰਾ ਅੰਦਰ ਭੇਜਦੇ ਆ, ਰਿਮਾਂਡ ਮੰਗਦੇ ਆ, ਕੀ ਕਰਦੇ ਆ, ਇਹ ਹੁਣ ਸੀਬੀਆਈ ਤੇ ਨਿਰਭਰ ਹੈ। ਕੋਈ ਤਰ੍ਹਾਂ ਕਹਿੰਦੀ ਆ ਕਿ ਨਹੀਂ ਨੌ ਦਿਨ ਦੇ ਕ੍ਰਿਸ਼ਨੂ ਵਾਲੇ ਰਿਮਾਂਡ ਤੋਂ ਬਾਅਦ ਇੱਧਰ ਰਿਮਾਂਡ ਮੰਗੇ, ਕਹਿੰਦੇ ਪੈਰਲਲ ਮੰਗਿਆ ਜਾ ਸਕਦਾ। ਸੋ ਕੱਲ੍ਹ ਨੂੰ ਇਹ ਵੀ ਪਤਾ ਲੱਗ ਜੂਗਾ ਜੀ ਉੱਧਰ ਕੀ ਹੁੰਦਾ। ਪਰ ਕਹਿੰਦੇ ਰਿਸ਼ਤੇਦਾਰਾਂ ਦੀ ਸ਼ਾਮਤ ਆ ਗਈ ਆ। ਸੋ ਹੁਣ ਪੁੱਛਗਿੱਛ ਦਾ ਮਾਮਲਾ ਰਿਸ਼ਤੇਦਾਰਾਂ ਕੰਨੀ ਨੂੰ ਤੁਰ ਪਿਆ। ਸੋ ਜੀ ਕਹਿੰਦੇ ਰਿਸ਼ਤੇਦਾਰ ਵੀ ਰਡਾਰ ਤੇ ਨੇ ਤੇ ਨਾਲ ਕੰਮ ਕਰਦੇ ਅਧਿਕਾਰੀ, ਕਿਉਂਕਿ ਜਿਹੜੇ ਨੇੜੇ ਵਾਲੇ ਕੰਮ ਕਰਨ ਵਾਲੇ ਸੀ, ਅਮਲਾ ਫਾਲਾ ਨਾਲ ਕੰਮ ਕਰਦਾ ਸੀ, ਸਿਕਿਉਰਿਟੀ ਵਾਲਾ, ਗੱਡੀ ਚਲਾਉਣ ਵਾਲਾ ਹੈ, ਬਾਬੂ ਕੋਈ ਹੈ, ਕੋਈ ਪੀਅਨ, ਕੋਈ ਚੌਂਕੀਦਾਰ, ਉਹਨਾਂ ਤੋਂ ਜਿਹੜਾ ਡਾਟਾ ਇਕੱਠਾ ਕੀਤਾ, ਉਹਨਾਂ ਤੋਂ ਪੁੱਛਗਿੱਛ ਹੋਈ ਹੈ। ਇਹ ਨਹੀਂ ਕਿ ਉਹ ਮਤਲਬ ਕਿ ਕਿਸੇ ਭ੍ਰਿਸ਼ਟਾਚਾਰੀ 'ਚ ਅਜੇ ਤੱਕ ਕੋਈ ਇਹੋ ਜਿਹਾ ਮਾਮਲਾ, ਪਰ ਉਹਦੇ ਆਧਾਰ ਦੇ ਉੱਤੇ ਵੀ ਬਹੁਤ ਕੁਛ। ਸੋ ਕੁੱਲ ਮਿਲਾ ਕੇ ਜਿਹੜੀ ਸੂਚੀ ਤਿਆਰ ਹੈ ਉਹਦੇ ਵਿੱਚ ਨਾਵਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਚੜ੍ਹਾਈ ਚੜ੍ਹਦੀ ਵੀ ਹੈ ਨਾਵਾਂ ਵਾਲੀ ਸੂਚੀ ਕਿ ਰੋਕ ਲਈ ਜਾਂਦੀ ਹੈ। ਇਹਨਾਂ ਦਿਨਾਂ ਦੇ ਦਰਮਿਆਨ ਇਸ ਰੌਲੇ ਰੱਪੇ ਵਾਲੀਆਂ ਖਬਰਾਂ ਦੇ ਵਿਚਾਲੇ, ਸਿਆਸੀ, ਕਾਨੂੰਨੀ, ਪੁਲਿਸ ਪਚੀਦਾ ਅਜਿਹੀਆਂ ਖਬਰਾਂ ਦੇ ਦਰਮਿਆਨ ਇੱਕ ਠੰਡਾ ਬੁੱਲਾ ਆਇਆ। ਪਿਛਲੇ ਦਿਨ ਇਹ ਜਾਣਕਾਰੀ ਆਪਾਂ ਸਾਂਝੀ ਕੀਤੀ ਸੀ ਕਿ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਸੰਸਥਾਵਾਂ ਦੇ ਅਪੀਲ ਤੇ, ਦਲੀਲ ਤੇ, ਤਰਕ ਆਧਾਰਿਤ ਸਵਾਲ ਤੇ ਕੇਂਦਰ ਸਰਕਾਰ ਨੇ ਸਹਿਮਤੀ ਪ੍ਰਗਟਾਈ ਸੀ ਕਿ ਹਾਂ, ਸਿੱਖ ਜਥੇ ਪਾਕਿਸਤਾਨ ਨਨਕਾਣਾ ਸਾਹਿਬ ਵਿਖੇ ਜਾ ਸਕਣਗੇ, ਕਿਉਂਕਿ ਇਹ ਚਿਰਾਂ ਤੋਂ ਤੁਰੀ ਆਉਂਦੀ ਇੱਕ ਸਾਡੀ ਧਾਰਮਿਕ ਰਵਾਇਤ ਹੈ ਕਿ ਅਸੀਂ ਗੁਰਪੁਰਬ ਮੌਕੇ ਗੁਰੂ ਦੀ ਜਨਮ ਭੂਮੀ ਨੂੰ ਸਜਦਾ ਕਰਨ ਜਾਂਦੇ ਹਾਂ। ਸੋ ਉਸ ਪਿਰਤ ਨੂੰ ਇਸ ਵਾਰ ਇਸ ਕਹਿ ਕੇ ਲਈ ਤੋੜਿਆ ਜਾ ਰਿਹਾ ਸੀ ਕਿ ਜੀ ਰਸਤਾ ਸੁਖਾਵਾਂ ਨਹੀਂ। ਉੱਧਰੋਂ ਵੀ ਕਿਹਾ ਗਿਆ ਕਿ ਕੋਈ ਖਤਰਾ ਨਹੀਂ, ਆਓ। ਇੱਧਰੋਂ ਵੀ ਕਿਹਾ ਗਿਆ ਕਿ ਅਸੀਂ ਆਪਣੀ ਗਰੰਟੀ ਤੇ ਜਾਣ ਨੂੰ ਤਿਆਰ ਹਾਂ, ਜੇ ਕੁਛ ਹੋਊਗਾ ਅਸੀਂ ਤੁਹਾਨੂੰ ਨਹੀਂ ਜ਼ਿੰਮੇਵਾਰ ਠਹਿਰਾਉਂਦੇ, ਸਾਨੂੰ ਜਾਣ ਦੀ ਆਗਿਆ ਦਿੱਤਾ ਜਾਵੇ, ਕੋਈ ਖਤਰਾ ਨਹੀਂ ਸਾਡੀ ਜਾਨ ਮਾਲ ਨੂੰ।
ਤੇ ਪਰ ਕੁਛ ਤਬਦੀਲੀਆਂ ਕੀਤੀਆਂ। ਪਹਿਲਾਂ ਖੁੱਲ੍ਹੇ ਵੀਜ਼ੇ ਵੀ ਮਿਲ ਜਾਂਦੇ ਸੀ, ਤੁਸੀਂ ਅਸੀਂ ਵੀ ਅਪਲਾਈ ਕਰਕੇ ਕੋਈ ਵੀਜ਼ਾ ਲੈ ਸਕਦੇ ਸੀ, ਪਰ ਇਸ ਵਾਰ SGPC ਰਾਹੀਂ, ਦਿੱਲੀ ਕਮੇਟੀ, ਹਰਿਆਣਾ ਕਮੇਟੀ, ਇੱਦਾਂ ਸੰਸਥਾਵਾਂ ਤੈਅ ਹੋਈਆਂ ਕਿ ਇਹਨਾਂ ਰਾਹੀਂ ਜਿਹੜੀ ਐਪਲੀਕੇਸ਼ਨ ਆਉਣਗੀਆਂ ਉਹਨਾਂ ਨੂੰ ਵੀਜ਼ੇ ਮਿਲਣਗੇ। ਸੋ ਤੈਅ ਹੋ ਗਿਆ ਜੀ, ਚਾਰ ਨਵੰਬਰ ਨੂੰ ਸਿੱਖ ਸ਼ਰਧਾਲੂਆਂ ਦਾ ਜਥਾ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਨਨਕਾਣਾ ਸਾਹਿਬ ਪਾਕਿਸਤਾਨ ਜਾ ਰਿਹਾ। ਸਤਾਰਾਂ ਸੌ ਛਿਆਨਵੇਂ ਅਠਾਰਾਂ ਸੌ ਦੇ ਕਰੀਬ ਸ਼ਰਧਾਲੂਆਂ ਦਾ ਜਥਾ ਜਾਏਗਾ, ਜਿਹੜਾ ਚਾਰ ਨਵੰਬਰ ਨੂੰ ਅਟਾਰੀ ਵਾਹਗਾ ਬਾਰਡਰ ਰਾਹੀਂ ਜਾਏਗਾ ਤੇ ਤੇਰਾਂ ਨਵੰਬਰ ਨੂੰ ਇਹ ਜਥਾ ਵਾਪਸ ਆਏਗਾ। ਹੁਣ ਇਹ ਸੁਖਾਵੀਂ ਖਬਰ ਦੇ ਨਾਲ ਜਿੱਥੇ ਮੁੜ ਕੇ ਮੁਲਕ, ਗੁਆਂਢੀ ਮੁਲਕ ਨੇ ਇਹ, ਇੱਕ ਪਾਸੇ ਅੱਤਵਾਦ ਚੁਣੌਤੀ ਹੈ, ਇੱਕ ਪਾਸੇ ਉੱਧਰੋਂ ਆ ਰਹੇ ਹਥਿਆਰ, ਉੱਧਰੋਂ ਆ ਰਿਹਾ ਚਿੱਟਾ ਨਸ਼ਾ ਜਾਂ ਹੋਰ ਇਹੋ ਜਿਹਾ ਧੰਦਾ, ਉਹ ਸਾਰਾ ਚੁਣੌਤੀ ਹੈ। ਉਹਦੇ ਲਈ ਸਾਡੀਆਂ ਫੌਜਾਂ ਨੂੰ ਸਲੂਟ ਹੈ ਜਿਹੜੇ ਬਾਰਡਰ 'ਤੇ ਤੈਨਾਤ ਰਹਿੰਦੀਆਂ ਨੇ। ਪਰ ਜਿਹੜੀ ਸਿਆਸੀ ਲੜਾਈ ਹੈ ਉਹ ਕਈ ਵਾਰ ਆਪੋ ਆਪਣੇ ਮੁਲਕ ਦੀ ਹੋਂਦ ਦੇ ਹਿਸਾਬ ਨਾਲ ਦਿਖਾਉਣ ਲਈ, ਆਪਣੇ ਵੋਟ ਬੈਂਕ ਨੂੰ ਪੱਕਾ ਕਰਨ ਲਈ ਵੀ ਲੜ ਲਈ ਜਾਂਦੀ ਹੈ। ਪਰ ਜੋ ਕੁਛ ਜੰਮੂ ਕਸ਼ਮੀਰ ਦੇ ਵਿੱਚ ਵਾਪਰਿਆ ਸੀ, ਸੈਲਾਨੀਆਂ ਦੇ ਉੱਤੇ ਜਿਹੋ ਜਿਹਾ ਹਮਲਾ ਸੀ, ਉਹ ਤੋਂ ਬਾਅਦ ਮਿਸ਼ਨ ਸੰਧੂਰ ਦੇ ਨਾਂ 'ਤੇ ਜੋ ਸਿਆਸਤ ਵੀ ਹੋਈ ਤੇ ਸਾਡੇ ਫੌਜੀ ਜਵਾਨਾਂ ਦੇ ਹਵਾਲੇ ਨਾਲ ਐਕਸ਼ਨ ਵੀ ਹੋਇਆ, ਤੇ ਉਸ ਤੋਂ ਬਾਅਦ ਇਹ ਰਿਸ਼ਤਾ ਟੁੱਟ ਗਿਆ ਸੀ। ਉਸ ਰਿਸ਼ਤੇ ਦੇ ਵਿੱਚ ਮੁੜ ਕੇ ਚਾਨਣ ਜੇ ਨਜ਼ਰ ਆਇਆ ਤਾਂ ਪ੍ਰਕਾਸ਼ ਪੁਰਬ ਦੇ ਹਵਾਲੇ ਨਾਲ ਨਜ਼ਰ ਆਇਆ। ਕੀ ਇਹ ਗੱਲਬਾਤ ਲਈ ਰਾਹ ਖੁੱਲ੍ਹ ਰਿਹਾ? ਕੀ ਅੱਜ ਇਹ ਮੰਨੀਏ ਕਿ ਅੱਜ ਵਾਹਗਾ ਬਾਰਡਰ ਰਾਹੀਂ ਜਥਾ ਚੱਲਿਆ, ਆਉਂਦੇ ਦਿਨਾਂ ਦੇ ਵਿੱਚ ਕਰਤਾਰਪੁਰ ਸਾਹਿਬ ਦਾ ਉਹ ਫਿਰ ਮੁੜ ਕੇ ਲਾਂਘਾ ਖੁੱਲ੍ਹੇਗਾ ਤੇ ਕੋਰੀਡੋਰ ਖੁੱਲ੍ਹੇਗਾ ਤੇ ਮੁੜ ਕੇ ਸ਼ਰਧਾਲੂ ਖੁੱਲ੍ਹੇ ਦਰਸ਼ਨ ਦੀਦਾਰ ਕਰ ਸਕਣਗੇ, ਜਿਹਦੀ ਅਰਦਾਸ ਅਸੀਂ ਹਰ ਘੜੀ ਦੋ ਟਾਈਮ ਸਵੇਰੇ ਸ਼ਾਮ ਕਰਦੇ ਹਾਂ। ਸੋ ਉਸ ਤੋਂ ਬਾਅਦ ਫਿਰ ਪੰਜਾਬ ਤਾਂ ਇਹ ਵੀ ਉਮੀਦ ਕਰਦਾ ਕਿ ਅੱਜ ਨਹੀਂ ਤਾਂ ਕੱਲ੍ਹ ਨੂੰ ਵਾਹਗਾ ਬਾਰਡਰ ਵੀ ਖੁੱਲ੍ਹੇ, ਕਾਰੋਬਾਰ ਵੀ ਖੁੱਲ੍ਹੇ, ਉੱਧਰ ਵਾਲੇ ਵੀ ਰੱਜ ਕੇ ਰੋਟੀ ਖਾਣ ਤੇ ਇੱਧਰ ਵੀ ਕਾਰੋਬਾਰ ਚੱਲੇ। ਦਿੱਲੀ ਬਹੁਤ ਦੂਰ ਪੈ ਜਾਂਦਾ ਜਨਾਬ, ਬਾਰਡਰ ਨੇੜੇ ਪੈਂਦਾ ਤੇ ਸਰਕਾਰਾਂ ਨੂੰ ਇਹਦੇ 'ਤੇ ਕੰਮ ਕਰਨ ਦੀ ਲੋੜ ਹੈ। ਚਲੋ, ਇਸੇ ਦੇ ਨਾਲ ਦੂਸਰਾ ਪਹਿਲੂ ਹੈ ਧਾਰਮਿਕ ਪਹਿਲੂ ਦੇ ਵਜੋਂ ਜੇ ਦੇਖਿਆ ਜਾਵੇ ਤਾਂ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ, ਉਹ ਸ਼ਹਾਦਤ ਜਿਹੜੀ ਆਪਾ ਵਾਰ ਕੇ ਦੂਜਿਆਂ ਦੇ ਧਰਮ ਰੱਖਿਆ ਲਈ ਕੀਤੀ ਗਈ, ਉਸ ਤੋਂ ਵੱਡੀ ਮਨੁੱਖੀ ਹੱਕਾਂ ਲਈ, ਮਨੁੱਖੀ ਕਦਰਾਂ ਕੀਮਤਾਂ ਲਈ, ਇਨਸਾਨ ਦੀ ਇਨਸਾਨੀਅਤ ਲਈ ਕੁਰਬਾਨੀ ਦੀ ਕੋਈ ਤਸਵੀਰ ਨਹੀਂ ਹੈ ਤੋਂ ਵੱਡੀ, ਕਿ ਜਿਹਦੇ ਵਿੱਚ ਨਿੱਜ ਕੁਝ ਨਹੀਂ ਸੀ, ਨਾ ਆਪਣਾ ਆਪ, ਨਾ ਆਪਣਾ ਪਰਿਵਾਰ, ਨਾ ਆਪਣਾ ਧਰਮ, ਨਾ ਆਪਣੀ ਕੋਈ ਜਾਇਦਾਦ, ਸਿਰਫ ਤੇ ਸਿਰਫ ਇਸ ਲਈ ਕਿ ਤੁਸੀਂ ਇਸ ਮੁਲਕ ਦੇ ਵਿੱਚ ਆਜ਼ਾਦ ਤੌਰ ਦੇ ਉੱਤੇ ਕਿਸੇ ਨੂੰ ਵੀ ਉਹਦੇ ਧਰਮ ਦੇ ਮਾਮਲੇ ਦੇ ਵਿੱਚ ਅੜਿੱਕਾ ਬਣ ਰਹੇ ਹੋ। ਸੋ ਜਨੇਊ ਲੁਹਾਉਣ ਦੀ ਪ੍ਰਕਿਰਿਆ, ਕਸ਼ਮੀਰੀ ਪੰਡਤਾਂ ਵਾਲਾ ਪਹਿਲੂ, ਕਿੰਨਾ ਕੁਝ ਸਾਡੇ ਮੂਹਰੇ ਉਦਾਹਰਨਾਂ ਪਈਆਂ।
ਸੋ ਅੱਜ ਦਾ ਦੌਰ ਇੱਕ ਵਾਰ ਫੇਰ ਇਸ ਦਿਨ ਦੇ ਹਵਾਲੇ ਨਾਲ ਚੇਤੇ ਕਰਨਾ ਬਣਦਾ ਕਿ ਅੱਜ ਫੇਰ ਕਈ ਘੱਟ ਗਿਣਤੀ ਭਾਈਚਾਰੇ ਹੈਂ ਅਖੌਤੀ ਰਾਜਨੀਤੀ ਦਾ ਸ਼ਿਕਾਰ ਹੋ ਰਹੇ ਨੇ। ਸੋ ਇਸ ਲਈ ਉਹਨਾਂ ਨੂੰ ਧੱਕ ਕੇ ਸਾਈਡਲਾਈਨ ਕੀਤਾ ਜਾ ਰਿਹਾ ਤੇ ਇਸ ਲਈ ਇਸ ਦਿਨ ਦਾ ਮਹੱਤਵ ਹੋਰ ਵੱਡਾ ਹੋ ਜਾਂਦਾ ਹੈ। ਸੋ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਦੇ ਲਈ ਨਗਰ ਕੀਰਤਨ ਸਜ ਰਹੇ ਨੇ, ਸੈਮੀਨਾਰ ਹੋ ਰਹੇ ਨੇ, ਚਰਚਾਵਾਂ ਹੋ ਰਹੀਆਂ ਨੇ ਉਹਨਾਂ ਦੀ ਕੁਰਬਾਨੀ ਦੇ ਹਵਾਲੇ ਨਾਲ, ਉਹਨਾਂ ਦੇ ਉਹਨਾਂ ਦੇ ਉਸ ਕੁਰਬਾਨੀ ਦੇ ਰਾਹੀਂ ਦਿੱਤੇ ਗਏ ਸੁਨੇਹੇ ਦੇ ਹਵਾਲੇ ਨਾਲ। ਤੇ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਤਾਂ ਆਪੋ ਆਪਣੀ ਭੂਮਿਕਾ 'ਚ ਹੈਗੀਆਂ ਨੇ। sgpc ਆਪਣੇ ਪੱਧਰ ਤੇ ਵੱਡੇ ਸਮਾਗਮ ਰਚਾ ਰਹੀ ਹੈ, ਪਰ ਸਰਕਾਰ ਕਹਿੰਦੀ ਜੀ ਅਸੀਂ ਵੀ ਤਾਂ ਦਿਖਣਾ ਹੈ। ਸਰਕਾਰ ਆਪਣੀ ਧਾਰਮਿਕ ਸ਼ਰਧਾ ਦੇ ਨਾਲ ਨਾਲ ਆਪਣੀ ਸਿਆਸਤ ਵੀ ਤਾਂ ਦਿਖਾਉਣੀ ਚਾਹੁੰਦੀ ਹੈ ਨਾ। ਸੱਤਾਧਾਰੀ ਧਿਰ ਨੂੰ ਤਾਂ ਹਰ ਥਾਂ ਪ੍ਰਗਟਾਵਾ, ਕਿਉਂਕਿ ਤਾਂ ਹੀ ਇਹਨਾਂ ਮਤਲਬ ਯੋਜਨਾ ਦੇ ਮੌਕੇ ਰਾਜਨੀਤਿਕ ਰੈਲੀਆਂ ਹੋਣ ਲੱਗ ਪਈਆਂ ਸੀ। ਹੌਲੀ ਹੌਲੀ ਉਹ ਇੰਨਾ ਝੂਠ ਤਪਾਨ ਬੋਲਣ ਲੱਗ ਗਏ ਹੈ ਨਾ, ਚਾਹੇ ਖਾਲਸੇ ਦੀ ਸਾਜਨਾ ਦਾ ਦਿਵਸ ਹੋਵੇ ਹੈਂ ਤੇ ਚਾਹੇ ਲਾਸਾਨੀ ਸ਼ਹਾਦਤ ਛੋਟੇ ਸਾਹਿਬਜ਼ਾਦਿਆਂ ਦਾ ਹੈਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੈ ਨਾ ਸਭਾ ਹੋਵੇ, ਉੱਥੇ ਵੀ ਮਤਲਬ ਇੰਨਾ ਕੁਫਰ ਤੋਲਦੇ ਸੀ ਸਾਡੇ ਸਿਆਸਤਦਾਨ। ਫਿਰ ਉਹ ਦਿਨ ਵੀ ਆਇਆ ਜਦੋਂ ਇਹਨਾਂ ਨੂੰ ਕਿਹਾ ਵੀ ਇਹਨਾਂ ਥਾਵਾਂ ਦੇ ਉੱਤੇ ਰਾਜਨੀਤਿਕ ਰੈਲੀਆਂ ਨਹੀਂ। ਪਰ ਇੱਕ ਵਾਰ ਫਿਰ ਚਰਚਾ ਤੁਰੀ ਹੈ ਜੀ ਹੁਣ। ਪੰਜਾਬ ਸਰਕਾਰ ਵੱਲੋਂ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਕਹਿੰਦੇ ਜੀ ਅਸੀਂ ਚੌਵੀ ਨਵੰਬਰ ਵੀਹ ਸੌ ਪੱਚੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਇਜਲਾਸ ਸੱਦ ਰਹੇ ਹਾਂ। ਇਜਲਾਸ ਨੂੰ ਲੈ ਕੇ ਕਈ ਰਾਏ ਸਾਹਮਣੇ ਆਉਣ ਲੱਗੀਆਂ ਨੇ। ਇਜਲਾਸ ਹੋਣਾ ਚਾਹੀਦਾ, ਇਜਲਾਸ ਦੇ ਹਵਾਲੇ ਨਾਲ ਕੁਝ ਚੰਗੇ ਫੈਸਲੇ ਹੋਣੇ ਚਾਹੀਦੇ ਨੇ, ਉਸ ਦਿਹਾੜੇ ਦੀ ਰੋਸ਼ਨੀ ਦੇ ਵਿੱਚ ਕੁਝ ਚੰਗਾ ਕਦਮ ਪੁੱਟਣਾ ਚਾਹੀਦਾ ਸਰਕਾਰ ਨੂੰ, ਸਵਾਗਤਯੋਗ ਹੈ। ਪਰ ਉਹਦਾ ਸਥਾਨ ਕਿੱਥੇ ਹੋਵੇ ਇਹਨੂੰ ਲੈ ਕੇ ਕਈ ਤਰ੍ਹਾਂ ਦੇ ਤਰਕ ਨੇ। ਇੱਕ ਧਿਰ ਕਹਿੰਦੀ ਕਿ ਜੇ ਇਹ ਵਿਧਾਨ ਹੈਗਾ ਜੀ ਕਿਤੇ ਵੀ ਸੈਸ਼ਨ ਹੋ ਸਕਦਾ, ਫਿਰ ਚੰਗੀ ਗੱਲ ਹੈ ਜੀ ਉਹਨਾਂ ਨੇ ਖਾਲਸੇ ਦੀ ਜਨਮ ਭੂਮੀ ਚੁਣੀ ਹੈ। ਇੱਕ ਧਿਰ ਕਹਿੰਦੀ ਕਿ ਜਦੋਂ ਇਹਦੇ ਲਈ ਵਿਧਾਨ ਸਭਾ ਬਣੀ ਹੈ, ਵਿਧਾਨ ਸਭਾ ਦੀ ਇਮਾਰਤ ਬਣੀ ਹੈ, ਪੰਜਾਬ ਦੀ ਰਾਜਧਾਨੀ ਦੇ ਵਿੱਚੋਂ ਥਾਂ ਹੈਗੀ ਹੈ, ਤਾਂ ਉੱਥੇ ਬੈਠ ਕੇ ਵੀ ਚੰਗਾ ਕੰਮ ਹੋ ਸਕਦਾ ਜੀ। ਸੋ ਦੂਸਰੇ ਪਾਸੇ ਇੱਕ ਤਰਕ ਇਹ ਆਇਆ ਕਿ ਜੇ ਐਮ ਐਲ ਏ ਜਾਣਗੇ, ਮੰਤਰੀ ਜਾਣਗੇ, ਅਫਸਰ ਜਾਣਗੇ, ਹੈ ਨਾ, ਉਹਨਾਂ ਦੇ ਨਾਲ ਹੋਰ ਲੀਡਰ ਆਉਣਗੇ, ਹੋਰ ਬੁਲਾਏ ਹੋਏ ਨੇ, ਕੋਈ ਮਹਿਮਾਨ ਬਣ ਕੇ ਆਊਗਾ, ਉਹ ਸਾਰਿਆਂ ਨੂੰ ਉੱਥੇ ਗੈਲਰੀਆਂ 'ਚ ਬਿਠਾਉਣਾ, ਤਾਂ ਉਹਦੇ ਲਈ ਜੀ ਜਿੰਨਾ ਲੌ ਲਸ਼ਕਰ ਚਾਹੀਦਾ, ਪੁਲਿਸ ਤੰਤਰ, ਸਿਵਲ, ਪ੍ਰਸ਼ਾਸਨਿਕ, ਹੈਂ, ਮੀਡੀਆ, ਫਿਰ ਜੀ ਸਿਹਤ ਸੇਵਾਵਾਂ ਦੇ ਲਈ, ਉਹ ਕਹਿੰਦੇ ਸਾਰਾ ਤੰਤਰ ਜੰਤਰ ਤਾਂ ਉੱਥੇ ਲੱਗ ਜੂਗਾ। ਤੇ ਸੰਗਤ ਸੰਗਤ ਦੀ ਅਣਦੇਖੀ। ਮੈਂ ਕਹਿੰਦਾ ਜੀ ਇਹਨਾਂ ਨੂੰ ਵੀ ਆਈ ਪੀ ਨੂੰ ਪਹੁੰਚਣਾ ਤਾਂ ਮੁਸ਼ਕਲ ਹੋਊਗਾ ਹੀ ਹੋਊਗਾ, ਪਰ ਇਹਨਾਂ ਦੀਆਂ ਗੱਡੀਆਂ ਜਦੋਂ ਸੰਗਤ 'ਚ ਵੜਨਗੀਆਂ, ਉਹਨਾਂ ਨੂੰ ਚੀਰਦੀਆਂ ਹੋਈਆਂ ਜਾਣਗੀਆਂ ਕਿ ਪਰੇ ਹੋ ਜਾਓ, ਹੂਟਰ ਤੇ ਹੂਟਰ ਵੱਜਣਗੇ। ਇੱਕ ਸੌ ਸਤਾਰਾਂ ਐਮ ਐਲ ਏ ਨੇ ਜਾਣਾ, ਜਿਨ੍ਹਾਂ 'ਚ ਮੁੱਖ ਮੰਤਰੀ ਦਾ ਵੀ ਕਾਫਲਾ ਹੈ ਚਾਲੀ ਪੰਤਾਲੀ ਗੱਡੀਆਂ ਵਾਲਾ, ਹੈ ਨਾ, ਸਪੀਕਰ ਸਾਹਿਬ ਦਾ ਵੀ ਕਾਫਲਾ ਹੈ, ਮੰਤਰੀਆਂ ਦਾ ਵੀ ਕਾਫਲਾ ਹੈ, ਵਿਰੋਧੀ ਧਿਰ ਦੇ ਲੀਡਰ ਦਾ ਵੀ ਕਾਫਲਾ ਹੈ, ਤੇ ਹਰ ਐਮਐਲਏ ਨਾਲ ਵੀ ਤਿੰਨ ਤਿੰਨ ਗੱਡੀਆਂ, ਦੋ ਦੋ ਗੱਡੀਆਂ ਆਮ ਨੇ ਜੀ। ਫਿਰ ਉਹ ਤੋਂ ਬਾਅਦ ਕੁਝ ਤੁਹਾਡੇ ਦਿੱਲੀ ਵਾਲੇ ਮਹਿਮਾਨ ਆਉਣਗੇ, ਕੁਝ ਤੁਹਾਡੇ ਉਚੇਚੇ ਸੱਦੇ ਮਹਿਮਾਨ ਆਉਣਗੇ, ਫਿਰ ਮੀਡੀਆ ਦੀਆਂ ਗੱਡੀਆਂ ਜਾਣਗੀਆਂ, ਤੇ ਇੰਨਾ ਲੌ ਲਸ਼ਕਰ ਜਾਊਗਾ ਜਨਾਬ, ਤੇ ਸੰਗਤ ਨੂੰ ਤਾਂ ਤੁਸੀਂ ਕੱਚੇ ਚ ਲਾ ਦੋਗੇ ਉੱਥੇ, ਤੁਸੀਂ ਸੜਕ ਤੇ ਤੁਰਨ ਨਹੀਂ ਦੋਗੇ ਉਹਨਾਂ ਨੂੰ। ਤੇ ਜਿਹੜੀ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਦਿੱਕਤ ਆਊਗੀ, ਉਹਦੇ ਬਾਵਜੂਦ ਤੁਸੀਂ ਜਾਣਾ ਚਾਹੁੰਦੇ ਹੋ, ਸੰਗਤ ਦੀ ਦਿੱਕਤ ਤੁਹਾਡੇ ਨਾਲੋਂ ਵੱਡੀ ਹੈ ਜਨਾਬ। ਉਹ ਸਿਰਫ ਉੱਥੇ ਸ਼ਰਧਾ ਨਾਲ ਅਰਦਾਸ ਜੋਦੜੀ ਕਰਨ ਆ ਰਿਹਾ, ਉਹ ਤੁਹਾਡੇ ਵਾਂਗ ਇਸ ਦਿਨ ਦੇ ਨਾਂ ਦੇ ਉੱਤੇ ਸਿਆਸਤ ਕਰਨ ਨਹੀਂ ਆ ਰਿਹਾ। ਮੈਂ ਨਹੀਂ ਕਹਿੰਦਾ ਕਿ ਤੁਸੀਂ ਉੱਥੇ ਕੋਈ ਮੰਦੀ ਸਿਆਸਤ ਕਰੋਗੇ, ਮੈਂ ਕਹਿੰਦਾ ਚੰਗੇ ਫੈਸਲੇ ਲਓਗੇ, ਪਰ ਇਹ ਚਰਚਾ ਤੁਹਾਡੇ ਹੀ ਵਰਗ ਚੋਂ, ਤੁਹਾਡੇ ਹੀ ਭਾਈਚਾਰੇ ਚੋਂ ਤੁਰੀ ਹੈ ਕਿ ਕੀ ਉਹ ਥਾਂ ਚੁਣਨਾ ਵਾਜਬ ਹੈ ਜਾਂ ਉਹ ਫੈਸਲੇ ਕੋਈ ਚੰਗੇ ਫੈਸਲੇ ਚੰਡੀਗੜ੍ਹ ਬੈਠ ਕੇ ਵੀ ਹੋ ਸਕਦੇ। ਤੁਸੀਂ ਅਰਦਾਸ ਜੋਦੜੀ ਕਰਨ ਲਈ ਜਾਓ, ਆਮ ਸ਼ਰਧਾਲੂ ਬਣ ਕੇ ਚਲੇ ਜਾਓ। ਡਰ ਲੱਗਦਾ, ਜੇ ਡਰ ਲੱਗਦਾ ਭਾਈ ਮੁਰਗੀ ਖਾਨੇ ਖੋਲੋ। ਹੁਣ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਸਵਾਲ ਖੜਾ ਕੀਤਾ, ਉਹ ਕਹਿੰਦੇ ਵੀ ਉੱਥੇ ਨਹੀਂ ਹੋਣਾ ਚਾਹੀਦਾ, ਸੰਗਤ ਲਈ ਮੁਸ਼ਕਲ ਹੋਊਗੀ ਤੇ ਇਹਦੇ ਨਾਲ ਖਰਚੇ ਦਾ ਵੀ ਪਹਿਲੂ। ਹੁਣ ਖਰਚੇ ਵਾਲਾ ਮਸਲਾ, ਇੱਥੇ ਭਾਈ ਇਵੈਂਟ ਕੰਪਨੀ ਦਾਖਲ ਹੋ ਗਈ, ਇਵੈਂਟ ਮੈਨੇਜਮੈਂਟ ਕੰਪਨੀ, ਮਸਲਾ ਯਾਦ ਕਰੋ, ਘਰ ਘਰ ਆਟਾ ਪਹੁੰਚਾਵਾਂਗੇ, ਚੱਕੀਆਂ ਆਪਣੀਆਂ ਲਾਵਾਂਗੇ, ਬੰਦੇ ਪਹੁੰਚਾਉਣ ਵਾਲੇ ਹੋਰ ਹੋਣਗੇ, ਸਾਰੀ ਗੇਮ ਹੈ ਨਾ। ਆ ਲਓ ਜੀ, ਅਸੀਂ ਹੁਣ ਰੈਲੀਆਂ ਕਰ ਰਹੇ ਹਾਂ, ਧਰਨੇ ਲਾ ਰਹੇ ਹਾਂ, ਦਿੱਲੀ ਵਾਲੀਆਂ ਕੰਪਨੀਆਂ, ਟੈਂਟ ਉਹਨਾਂ ਦੇ। ਆ ਜੀ ਹੁਣ ਆਯੋਜਨ ਕਰ ਲਿਆ ਜੀ, ਸਾਈਕਲ ਰੈਲੀ ਕੱਢੀ ਜਾ ਰਹੀ ਹੈ ਜੀ, ਆ ਜੀ ਆਹ ਪ੍ਰੋਗਰਾਮ ਕੀਤਾ ਜਾ ਰਿਹਾ ਜੀ, ਹਾਲ ਦੇ ਵਿੱਚ ਪ੍ਰੋਗਰਾਮ ਤੇ ਬਿੱਲ ਲੱਖਾਂ ਦੇ ਕਰੋੜਾਂ ਦੇ। ਸੋ ਕਹਿੰਦੇ ਦਿੱਲੀ ਕੰਪਨੀਆਂ ਇਨਵੋਲਵ ਹੁੰਦੀਆਂ ਜੀ। ਆ ਮੰਡੀ ਵੀ ਵੇਚਣੀ ਹੈ ਤਾਂ ਵੀ ਦਿੱਲੀ ਵਾਲਿਆਂ ਨੂੰ ਵੇਚਣੀ ਹੈ ਜੀ ਹੁਣ ਮੋਹਾਲੀ ਵਾਲੇ। ਹੁਣ ਇਸ ਲਈ ਸਾਢੇ ਤਿੰਨ ਸੌ ਸਾਲਾਂ ਦੇ ਮੌਕੇ ਟੈਂਟ ਸਿਟੀ ਬਣੂਗੀ, ਵਿਧਾਨ ਸਭਾ ਦੀ ਟੈਂਟ ਦੀ ਬਿਲਡਿੰਗ ਬਣੂਗੀ, ਟੈਂਡਰ ਦਿੱਤੇ ਜਾ ਰਹੇ ਨੇ। ਟੈਂਡਰ ਤਾਂ ਡਰਾਮਾ ਹੈ ਜਨਾਬ, ਜਿਹਨੂੰ ਦੇਣਾ ਸਭ ਨੂੰ ਪਤਾ ਕਿਹਨੂੰ ਦੇਣਾ, ਤੇ ਜਿਨ੍ਹਾਂ ਨੂੰ ਦੇਣਾ ਉਹਨਾਂ ਨੂੰ ਤਾਂ ਕਹਿ ਵੀ ਦਿੱਤਾ ਕੰਮ ਚੱਕ ਲਓ ਫੱਟੇ। ਸੋ ਇਹ ਸਾਰਾ ਕਿਤੇ ਨਵਾਂ ਘਪਲਾ ਤਾਂ ਨਹੀਂ ਭਾਈ? ਸ਼ਰਧਾ ਦੇ ਨਾਂ ਦੇ ਉੱਤੇ ਨਵੀਂ ਖੇਲ ਤਾਂ ਨਹੀਂ? ਸੋ ਇਸ ਲਈ ਕਈਆਂ ਦੀ ਨਜ਼ਰਾਂ ਇਸ ਗੱਲ ਤੇ ਨੇ ਕਿ ਇਹਦੇ ਨਾਂ ਦੇ ਉੱਤੇ ਕਰੋੜਾਂ ਖਰਚ ਹੋਣਾ ਹੈ, ਉਹ ਕਿਹਦੀ ਜੇਬ ਚੋਂ ਜਾਣਾ? ਉਹ ਵਿੱਤੀ ਘਾਟੇ 'ਚ ਸੂਬਾ, ਕਰਜ਼ੇ ਦੀ ਪੰਡ ਵੱਧਦੀ ਜਾ ਰਹੀ ਹੈ, ਸਵਾ ਚਾਰ ਲੱਖ ਕਰੋੜ ਨੂੰ ਜਾ ਟੁੱਕਿਆ ਪੰਜਾਬ ਦੇ ਸਿਰ ਦੇ ਉੱਤੇ, ਆ ਵਿੱਤੀ ਵਰ੍ਹਾ ਮੁੱਕਣ ਨੂੰ ਆ ਗਿਆ, ਤੇ ਤੁਸੀਂ ਇਹ ਕਹਿੰਦੇ ਜੀ ਨਵਾਂ ਬੋਝ, ਇਹਦਾ ਜਵਾਬ ਕੌਣ ਦਊਗਾ? ਸੋ ਜਿੱਥੇ ਤੇ ਘਪਲੇ ਦਾ ਪਹਿਲੂ ਹੈ, ਉੱਥੇ ਇਹ ਸਵਾਲ ਖੜਾ ਜੀ ਕਿ ਵਿੱਤੀ ਤੌਰ ਤੇ ਉੱਥੇ ਜਾ ਕੇ ਸੈਸ਼ਨ ਕਰਨਾ ਕੀ ਦਰੁਸਤ ਹੈ, ਤੇ ਦੂਸਰੇ ਪਾਸੇ ਜੇ ਵਿੱਤੀ ਹੈ ਤਾਂ ਵਿਧਾਨਕ ਤੌਰ ਤੇ ਵੀ ਹੈ ਕਿ ਵਿਧਾਨਕ ਤੌਰ ਤੇ ਵੀ ਉੱਥੇ। ਸੋ ਇਹ ਦੋ ਤਿੰਨ ਸਵਾਲ ਜਿਹੜੇ ਖੜੇ ਹੋਏ ਨੇ, ਉਹਦਾ ਜਵਾਬ ਸਰਕਾਰ ਨੂੰ ਦੇਣਾ ਚਾਹੀਦਾ ਜਨਾਬ।
ਪਰ ਸਰਕਾਰ ਤਾਂ ਤਾਂ ਜਵਾਬ ਦੇਵੇ ਜੇ ਸਰਕਾਰ ਆਪ ਫੈਸਲੇ ਲੈਂਦੀ ਹੋਵੇ। ਫੈਸਲੇ ਤਾਂ ਸਰਕਾਰਾਂ ਦੀ ਸਰਕਾਰ ਲੈਂਦੀ ਹੈ। Kejriwal and party, Manish Sisodia and party, Satyendar Jain and party, ਇਹ ਤਾਂ ਯੈਸਮੈਨ ਨੇ ਜਨਾਬ, ਤੇ ਫਿਰ ਕੁਛ ਵੀ ਹੋ ਸਕਦਾ। ਸੋ ਇਸ ਲਈ ਸਵਾਲ ਹੈਗਾ, ਚਰਚਾ ਤਾਂ ਉੱਥੇ ਜ਼ਿਲ੍ਹਾ ਬਣਾਉਣ ਵਾਲਾ ਪਹਿਲੂ ਵੱਡਾ ਚੱਲੀ ਜਾਂਦਾ। ਲੋਕ ਦੋ ਤਿੰਨ ਖੇਮਿਆਂ 'ਚ ਵੰਡੇ ਨੇ, ਕੁਝ ਕਹਿੰਦੇ ਵੀ ਜੋ ਹੁਣ ਹੋਊਗਾ ਉਵੇਂ ਠੀਕ ਹੈ, ਕੁਝ ਕਹਿੰਦੇ ਬਣ ਜਾਣਾ ਚਾਹੀਦਾ ਜੀ, ਇਹ ਥਾਂ ਦੀ ਮਹੱਤਤਾ ਐਡੀ ਬੜੀ ਹੈ, ਖਾਲਸੇ ਦੀ ਜਨਮ ਭੂਈ ਹੈ, ਬਹੁਤ ਕਿਨਾਰੇ ਪੰਜਾਬ ਦੇ ਅਖੀਰਲੇ ਇੱਕ ਪਾਸੇ ਪਿਆ ਖੇਤਰ ਹੈ। ਪਰ ਕੁਝ ਤਰ੍ਹਾਂ ਕਹਿੰਦੀਆਂ ਵੀ ਇਹਦੇ ਨਾਲ ਕਈ ਜ਼ਿਲ੍ਹਿਆਂ ਦਾ ਵੀ, ਰੋਪੜ ਪਹਿਲਾਂ ਹੀ ਛੋਟਾ ਜ਼ਿਲ੍ਹਾ ਹੈ ਤੇ ਇਸ ਨਗਰੀ ਦੀ ਮਹੱਤਤਾ ਆਪਣੇ ਆਪ 'ਚ ਬਹੁਤ ਵੱਡੀ ਹੈ। ਖਾਲਸੇ ਦੀ ਜਨਮ ਭੂਈ ਵੱਡਾ ਸਥਾਨ ਹੈ, ਸ਼੍ਰੀ ਅਨੰਦਪੁਰ ਸਾਹਿਬ ਦਾ ਨਾਮ ਵੱਡਾ ਹੈ, ਨਾ ਕਿ ਜ਼ਿਲ੍ਹਾ। ਜ਼ਿਲ੍ਹਾ ਤਾਂ ਪਹਿਲਾਂ ਵੀ ਬਥੇਰੇ ਹੈਗੇ ਨੇ, ਉਹਨਾਂ 'ਚ ਇੱਕ ਹੋਰ ਜ਼ਿਲ੍ਹਾ ਸ਼ਾਮਲ ਹੋ ਜਾਊਗਾ, ਉਹਦੇ ਨਾਲ ਕੀ ਹੈ? ਉਲਟਾ ਕਹਿੰਦੇ ਕਿ ਇੱਥੇ ਖਰਚੇ ਵੀ ਵੱਧ ਜਾਣੇ ਆ ਤੇ ਦਖਲਅੰਦਾਜ਼ੀ ਵੀ ਵੱਧ ਜਾਣੀ ਹੈ, ਵਗਾਰਾਂ ਵੀ ਵੱਧ ਜਾਣੀਆਂ, ਖਾਸਾ ਕੁ ਵਧਣਾ। ਸੋ ਇਸ ਲਈ ਜ਼ਿਲ੍ਹੇ ਨੂੰ ਲੈ ਕੇ ਵੀ ਕਈ ਤਰ੍ਹਾਂ ਦੀ ਬਹਿਸ ਹੈ। ਸੋ ਪਰ ਦੇਖਣ ਵਾਲੀ ਗੱਲ ਇਹ ਹੈ ਕਿ ਟੈਂਟ ਸਿਟੀ ਦੇ ਨਾਂ ਤੇ ਬੈਗ ਤਾਂ ਨਹੀਂ ਭਰਨੇ, ਟੈਚੀ ਤਾਂ ਨਹੀਂ ਭਰਨੇ ਮੁੱਖ ਮੰਤਰੀ ਸਾਹਿਬ ਕਿਸੇ ਨੇ, ਇਹ ਵੀ ਨਜ਼ਰ ਰੱਖਿਓ। ਲਗਾਤਾਰ ਪੁਲਿਸ ਮਹਿਕਮੇ ਨਾਲ ਸੰਬੰਧਿਤ ਖਬਰਾਂ ਆ ਰਹੀਆਂ, ਕਿਤੇ ਹਰਚਰਨ ਭੁੱਲਰ ਵਾਲਾ ਮਾਮਲਾ, ਕਿਤੇ ਏ ਆਈ ਜੀ ਰਛਪਾਲ ਵਾਲਾ ਮਾਮਲਾ, ਕਿਤੇ ਮੁਹੰਮਦ ਮੁਸਤਫਾ ਵਾਲਾ ਮਾਮਲਾ, ਹੈ ਨਾ। ਤੇ ਇਸ ਤਰ੍ਹਾਂ ਕਿੰਨੇ ਕਦੇ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਪੁਲਿਸ ਵਾਲਿਆਂ ਦੇ ਪਿੱਠ ਥਾਪੜਨ ਜਾਂਦੇ ਨੇ ਪਟਿਆਲੇ ਕਿ ਦੇਖੋ ਬਹੁਤ ਕਮਾਲ ਦਾ ਕੰਮ ਕਰ ਰਹੇ ਹੋ। ਪਰ ਜਨਾਬ ਪੰਜਾਬ 'ਚ ਜੋ ਕੁਛ ਹੋ ਰਿਹਾ, ਆਪਾਂ ਮਾਨਸਾ ਦਾ ਜ਼ਿਕਰ ਕਰੀਏ ਤਾਂ ਇੱਕ ਦਿਨ 'ਚ ਤਿੰਨ ਤਿੰਨ ਥਾਵਾਂ ਗੋਲੀਬਾਰੀ, ਮਾਨਕ ਗੋਇਲ ਦੇ ਚਾਚੇ ਦੇ, ਹੈ ਨਾ, ਉਹ ਤੋਂ ਬਿਨਾਂ ਹੋਰ ਦੋ ਥਾਵਾਂ 'ਤੇ ਉੱਥੇ ਰੋਸ ਹੁੰਦਾ, ਪ੍ਰਦਰਸ਼ਨ ਹੁੰਦਾ, ਬੰਦ ਕਰਨੀ ਪੈਂਦੀ ਹੈ। ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਨਿਤਿਨ ਨੰਦਾ ਆਮ ਆਦਮੀ ਪਾਰਟੀ ਦਾ ਆਪਣਾ ਲੀਡਰ, ਉਹਦੇ ਉੱਤੇ ਚੰਡੀਗੜ੍ਹ ਦੇ ਇੱਕ ਸਾਬਕਾ ਡੀਐਸਪੀ, ਚਾਹੇ ਉਹ ਜ਼ਮੀਨੀ ਵਿਵਾਦ ਸੀ ਉਹਨਾਂ 'ਚ ਆਪਸ 'ਚ ਅਦਾਲਤੀ ਕੋਰਟ ਕੇਸ ਚੱਲਦੇ ਸੀ, ਉਹਦੇ ਬਾਵਜੂਦ ਵੀ ਜਿਸ ਤਰ੍ਹਾਂ ਇੱਕ ਸਾਬਕਾ ਡੀਐਸਪੀ ਨੇ, ਜਿਹਨੂੰ ਸਮਝ ਹੈ ਕਾਨੂੰਨ ਦੀ, ਜਿਹੜਾ ਕਾਨੂੰਨ ਦਾ ਰਾਖਾ ਰਿਹਾ, ਉਹ ਸਰਵਿਸ ਰਿਵਾਲਵਰ, ਮਤਲਬ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਚਲਾਉਂਦਾ, ਇਹ ਕਿੰਨੀ। ਸੋ ਇਹ ਮਾਮਲੇ ਤਾਂ ਚੱਲੇ ਰਹੇ ਨੇ, ਚਰਚਾ 'ਚ ਹੈਗੇ ਨੇ। ਉਹ ਤੋਂ ਬਿਨਾਂ ਨਿਤ ਦਿਨ ਵਾਰਦਾਤਾਂ, ਤੇ ਅੱਜ ਇੱਕ ਨਵਾਂ ਚੰਨ ਹੋਰ ਚੜ੍ਹ ਗਿਆ ਜਨਾਬ। ਜਲੰਧਰ ਤੋਂ ਖਬਰ ਹੈ, ਇੱਕ ਜਿਊਲਰੀ ਸ਼ਾਪ ਦੇ ਵਿੱਚ, ਸੁਨਿਆਰੇ ਦੀ ਦੁਕਾਨ ਦੇ ਵਿੱਚ ਮਤਲਬ ਧੜ ਧੜ ਕਰਦੇ ਤਿੰਨ ਲੁਟੇਰੇ ਵੜੇ, ਦਿਨ ਦਿਹਾੜੇ ਸਰੇ ਬਾਜ਼ਾਰ ਦੁਕਾਨ ਦੇ ਅੰਦਰ ਲੁਟੇਰਿਆਂ ਦਾ ਹਥਿਆਰ ਲੈ ਕੇ ਵੜਨਾ, ਫਾਇਰ ਕੱਢਣਾ ਤੇ ਉਹ ਫਾਇਰ ਮਿਸ ਹੋ ਗਿਆ, ਤਲਵਾਰਾਂ ਲੈ ਕੇ ਵੜਨਾ, ਉਹਦੇ ਨਾਲ ਸ਼ੀਸ਼ੇ ਭੰਨਣੇ, ਨਗਦੀ ਖੋਹਣੀ ਉਹ ਤੋਂ, ਦੁਕਾਨ ਵਾਲੇ ਤੋਂ ਕਹਿਣਾ ਕਿ ਲਿਆ ਗੋਲਕ ਚੋਂ ਕੱਢ ਕੇ, ਗੱਲੇ ਚੋਂ ਕੱਢ ਕੇ ਦੇ, ਹੈਂ, ਸ਼ੀਸ਼ੇ ਤੋੜ ਕੇ ਸਾਰੇ ਗਹਿਣਾ ਗੱਟਾ ਇਕੱਠਾ ਕਰਨਾ। ਇਹ ਹੈ ਜੀ ਪੁਲਿਸ ਰਾਜ। ਪੰਜਾਬ ਦੇ ਵਿੱਚ ਕਹਿੰਦੇ ਜੀ ਅਮਨ ਕਾਨੂੰਨ ਦੀ ਸਥਿਤੀ ਬਹੁਤ ਵਧੀਆ। ਇਹ ਤਸਵੀਰ ਹੈ ਜਨਾਬ, ਮੁੱਖ ਮੰਤਰੀ ਸਾਹਿਬ ਜਵਾਬ ਦੇਣਾ ਬਣਦਾ, ਗ੍ਰਹਿ ਮੰਤਰੀ ਵੀ ਹੋ ਤੁਸੀਂ। ਜੋ ਜੇਲ੍ਹਾਂ 'ਚ ਹੁੰਦਾ ਉਹ ਵੀ ਸਵਾਲ ਖੜ੍ਹਾ ਹੈ, ਜੋ ਥਾਣਿਆਂ 'ਚ ਹੁੰਦਾ ਉਹ ਵੀ ਸਵਾਲ ਖੜ੍ਹਾ, ਤੇ ਜੋ ਸਰੇ ਬਾਜ਼ਾਰ ਹੁੰਦਾ ਉਹ ਵੀ ਸਵਾਲ ਖੜ੍ਹਾ। ਅੱਜ ਮੇਰੇ ਕੋਲ ਖਬਰ ਪਈ ਹੈ, ਜਲੰਧਰ 'ਚ ਜਿਊਲਰੀ ਸ਼ਾਪ ਦੇ ਵਿੱਚ ਦਿਨ ਦਿਹਾੜੇ ਲੁੱਟ, ਕਹਿੰਦੇ ਜੀ ਹਥਿਆਰਾਂ ਨਾਲ ਲੈਸ ਹੋ ਕੇ ਤਿੰਨ ਨਕਾਬਪੋਸ਼ ਆਏ ਤੇ ਬਦਮਾਸ਼ਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਹ ਗਏ ਉਹ ਗਏ ਸਾਰੇ ਬਾਜ਼ਾਰ ਚੋਂ ਲੰਘ ਗਏ। ਹੁਣ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੇਖੀ ਜਾਏ ਕੀ ਹੋਇਆ ਕੀ ਨਹੀਂ। ਪੰਜਾਬ ਦੇ ਜਲੰਧਰ 'ਚ ਵੀਰਵਾਰ ਨੂੰ ਦਿਨ ਦਿਹਾੜੇ ਇੱਕ ਜੁਐਲਰੀ ਦੀ ਦੁਕਾਨ ਤੇ ਕਹਿੰਦੇ ਲੁੱਟ ਹੋ ਗਈ। ਹਥਿਆਰਾਂ ਨਾਲ ਲੈਸ ਤਿੰਨ ਨਕਾਬਪੋਸ਼ ਬਦਮਾਸ਼ਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਬਦਮਾਸ਼ ਅੰਦਰ ਦਾਖਲ ਹੋਏ ਤੇ ਜਿਹੜਾ ਬੰਦਾ ਸੀਗਾ ਦੁਕਾਨ ਦੇ ਉਹਦੇ ਉੱਤੇ ਰਿਵਾਲਵਰ ਤਾਣਿਆ, ਤਾਣ ਕੇ ਉਹਦੇ ਤੋਂ ਨਕਦੀ ਵੀ ਖੋਹ ਲਈ ਤੇ ਉਹਦੇ ਗਹਿਣੇ ਗੱਟੇ ਵੀ ਲੈ ਗਏ। ਤੇ ਹੁਣ ਪੁਲਿਸ ਨੇ ਕੇਸ ਦਰਜ ਕਰ ਲਿਆ ਜੀ। ਸੀਸੀਟੀਵੀ ਕੈਮਰਿਆਂ ਦੇ ਹਵਾਲੇ ਨਾਲ ਕਹਿੰਦੇ ਜੀ ਸਾਰਾ ਕੁਝ ਭਾਲਣ ਦੀ, ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੀ ਹੋਇਆ, ਕਿਵੇਂ ਹੋਇਆ, ਕੌਣ ਕੌਣ ਨੇ ਇਹ। ਸੋ ਇਹ ਘਟਨਾਕ੍ਰਮ ਬੜਾ ਅਹਿਮ ਹੈ। ਪੀੜਤ ਧਿਰ ਦਾ ਮੰਨਣਾ ਹੈ ਕਿ ਲੁਟੇਰੇ ਦੋ ਲੱਖ ਤੋਂ ਵੱਧ ਤਾਂ ਨਕਦੀ ਲੈ ਗਏ ਤੇ ਬਾਕੀ ਗਹਿਣਾ ਗੱਟਾ ਜੀ ਉਹਦਾ ਹੁਣ ਹਿਸਾਬ ਲਾਵਾਂਗੇ, ਕਹਿੰਦੇ ਉਹ ਫਿਰ ਇਹਨਾਂ ਨੂੰ ਨੋਟ ਕਰਾਵਾਂਗੇ। ਕਹਿੰਦੇ ਪੰਜ ਵਿਅਕਤੀ ਪਿਸਤੌਲਾਂ ਦੇ ਬਲ ਦੇ ਉੱਤੇ ਭਰੇ ਬਾਜ਼ਾਰ ਦੇ ਵਿੱਚੋਂ ਤਿੰਨ ਬੰਦੇ ਅੰਦਰ ਦਾਖਲ ਹੋਏ ਸੀ, ਦੋ ਸ਼ਾਇਦ ਉਹਨਾਂ ਦੇ ਨਾਲ ਦੇ ਬਾਹਰ ਖੜ੍ਹੇ ਹੋਣਗੇ, ਪੂਰੀ ਤਿਆਰੀ ਨਾਲ ਆਏ ਸੀ। ਤੇ ਕਹਿੰਦੇ ਜੀ ਹੱਥੋਂ ਪਾਈ ਵੀ ਹੋਈ ਹੈ ਮਾਲਕ ਦੇ ਮੁੰਡੇ ਨਾਲ ਮਾੜੀ ਮੋਟੀ। ਤੇ ਇਸ ਤਰੀਕੇ ਨਾਲ ਇਹ ਲੁੱਟ ਦੀ ਘਟਨਾ ਨਵੀਂ ਸਾਹਮਣੇ ਆਈ ਹੈ। ਮਤਲਬ ਇਹ ਇੱਕ ਦਿਨ ਦਾ ਵਰਤਾਰਾ ਨਹੀਂ ਹੈ। ਪੰਜਾਬ 'ਚ ਹਰ ਰੋਜ਼ ਅਜਿਹੀਆਂ ਵਾਰਦਾਤਾਂ, ਸਰੇ ਬਾਜ਼ਾਰ ਸ਼ਰੇਆਮ, ਕਿਸੇ ਤੇ ਗੋਲੀ, ਕਿਸੇ ਦੀ ਲੁੱਟ ਖੋਹ, ਕਿਸੇ ਤੇ ਹਮਲਾ, ਕਿਸੇ ਦੀ ਕੁੱਟਮਾਰ, ਤੇ ਪੁਲਿਸ ਕਹਿੰਦੀ ਇਸ ਤਾਂ ਗਿੱਟੇ ਗੋਡਿਆਂ 'ਚ ਗੋਲੀਆਂ ਮਾਰ ਕੇ ਸਿੱਧੇ ਕਰ ਦਿੰਦੇ ਆ ਸਾਰਾ ਕੁਛ। ਫਿਰ ਵੀ ਡਰ ਪਿਆ ਕਿਉਂ ਨਹੀਂ ਬਦਮਾਸ਼ਾਂ, ਚੋਰਾਂ, ਡਾਕੂਆਂ, ਲੁਟੇਰਿਆਂ, ਗੈਂਗਸਟਰਾਂ ਨੂੰ? ਸਵਾਲ ਇਹ ਵੀ ਹੈ ਜਨਾਬ। ਬਹੁਤ ਬਹੁਤ ਸ਼ੁਕਰੀਆ।